ਕਉ ਮਾਤਾ ਜੀ ਜੈ ਕਉ ਮਾਤਾ ਜੀ ਜੈ ਸੰਤੋਸ਼ ਗੁਤਾ ਪ੍ਰੈਜ਼ੈਂਟ ਅਮਰ ਸਰਵਜਨ ਰਵ ਗੌਸਲਾ ਅਸੀਂ ਹਰ ਸਾਲ ਦੀ ਤਰ੍ਹਾਂ 122ਵਾਂ ਗੋਪਾਸ਼ੀ ਮੁੱਸਮ ਮਨਾਣ ਜਾ ਰਹੇ ਹਾਂ ਜਿਹੜਾ ਕਿ ਹਰ ਸਾਲ ਅਸੀਂ ਉਤੋਂ ਤੋਂ ਮਨਾਉਂਦੇ ਆਂ ਇਹਦੇ ਵਿੱਚ ਅਸੀਂ ਕੱਲ ਜਿਹੜਾ ਪ੍ਰੋਗਰਾਮ ਸੜਾ ਸ਼ੁਰੂ ਹੋਏਗਾ ਅਸੀਂ 10:30 ਵਜੇ ਤੋਂ 10:55 ਪਹਿਲਾਂ ਕਰਾਂਗੇ 11 ਵਜੇ ਤੇ 11 ਵਜੇ ਗੋਮਤਾ ਦਾ ਪੂਜਨ ਕਰਾਂਗੇ ਅਗੋਂ ਇਹ ਅਗੇ ਹੋਏਗਾ ਵੀ ਸ਼ਾਂਤੀ ਵਾਸਤੇ ਉਸ ਤੋਂ ਬਾਅਦ 2:30 ਵਜੇ ਸਾਡੇ ਦੁੱਧ ਪਿਲਾਉਣ ਦੀ ਬੱਚਿਆਂ ਨੂੰ ਦੁੱਧ ਪਿਲਾਉਣ ਦੀ ਜਿਹੜੀ ਪਰੰਪਰਾ ਹੁੰਦੀ ਸ਼ੁਰੂ ਹੋ ਆ ਰਹੀ ਹੈ ਉਹ ਦੀ ਪੂਰੀ ਕਰਾਂਗੇ ਉਹਨੂੰ ਉਹਦੇ ਵਿੱਚ ਸਾਡੇ ਮੇਜ ਜਿਹੜੇ ਨੇ ਅਜੇ ਗੁਫਤਾ ਜਿਹੜੇ ਐਮਐਲਏ ਨੇ ਇੱਕ ਮੁੰਰੀਸ ਅਗਰਵਾਸਾਗੇ ਨੇ ਜਿਹੜੇ ਸਾਡੇ ਵਾਈਸ ਚੇਅਰਮੈਨ ਨੇ ਗੋਸ਼ੀਵਾ ਬੋਰਡ ਦੇ ਉਹ ਦੋਵਾਂ ਦੇ ਹੱਥੋਂ ਕੰਮ ਹੋਵੇਗਾ ਉਸ ਤੋਂ ਬਾਅਦ 3 ਵਜੇ ਅਬਰਤਵਾਲੀ ਸੱਸੰ ਸੜੀ ਹਮੇਸ਼ਾ ਹੀ ਕਰਦੇ ਨੇ ਰਾਵਾਂ ਸਰਾਂ ਦੇ ਹੈੱਡ ਸ੍ਰੀ ਤਲਵਾਰਾ ਜੀ ਵਾਦੀਆ ਉਹਨਾਂ ਦੇ ਵੱਲੋਂ ਇਹ ਅਬਰਤਵਾਲੀ ਸੱਸੰ ਹੋਏਗਾ ਉਹਦੇ ਵਿੱਚ ਸੜੇ ਵਿਸ਼ੇਸ਼ ਅਧਿ ਹੋਣਗੇ ਡੀਸੀ ਸਾਹਿਬ ਹੋਣਗੇ ਮੇਅਰ ਸਾਹਿਬ ਹੋਣਗੇ ਤੇ ਇਹ ਸਾਰਾ ਜਿਹੜਾ ਪ੍ਰੋਗ ਹੋ ਰਿਹਾ ਹੈ ਇੱਕ ਹੋਰ ਵਿਸ਼ੇ ਪਤਾਵਤੀ ਸਾਡੇ ਜਿਹੜੇ ਨੇ ਸੰਸਿਕ ਨੇ ਔਰ ਸਾਡੇ ਪ੍ਰੇਰਨਸਤਉਪਤ ਨੇ ਉਹਨਾਂ ਦੇ ਨਿਰਦੇਸ਼ ਦੇ ਅਨੁਸਾਰ ਕੰਮ ਕਰ ਰਹੇ ਆਂ ਕਿਉਂਕਿ 10 ਸਾਲਾਂ ਤੋਂ ਜਦੋਂ ਤੋਂ ਪੁਲਿਸ ਅਫਸਰ ਬਣ ਕੇ ਇੱਥੇ ਆਏ ਸੀਗੇ ਕੋਰਮ ਜੇ ਪਤਪ ਸਿੰਘ ਜੀ ਉਹਨਾਂ ਤੋਂ ਸਾਨੂੰ ਦੇਰ ਮਿਲਿਆ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅਸੀਂ ਸਾਰਾ ਕੰਮ ਕਰ ਰਹੇ ਹਾਂ ਔਰ ਇਹ ਵੀ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਕੰਮ ਹੋਏਗਾ ਇਹਦੇ ਵਿੱਚ ਸਾਰੇ ਅਮਰਸਰ ਦੀ ਜਨਤਾ ਭਾਗੀਦਾਰ ਹੁੰਦੀ ਹੈ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੱਲ ਕਾਲ ਦੇ ਵਿੱਚ ਅਮਰਸਰ ਜਿਹੜਾ ਆਪਣਾ ਗਊਸਰ ਨੇ ਬਹੁਤ ਤਰੱਕੀ ਕੀਤੀ ਹੈ ਇਹ ਸਾਡੇ ਬ੍ਰਾਂਚ ਦਾ ਫੋਕਲ ਪੁਆਇੰਟ ਉਥੇ ਇੱਕ ਭੋਗ ਮੰਦਿਰ ਦਾ ਨਿਰਮਾਣ ਸਾਡੇ ਕਾਲ ਦੇ ਵਿੱਚ ਹੋਇਆ ਹੈ ਉਧਰ ਵੀ ਸ਼ੈੱਡ ਨਵੇਂ-ਨਵੇਂ ਬਣੇ ਨੇ 4 ਸ਼ੈੱਡ ਨਵੇਂ ਬਣੇ ਉਥੇ ਇੱਕ ਸਾਡੀ ਗਊਸ਼ਾਲਾ ਰਾਜੇਵਾਸ ਹੈਗੀ ਹੈ ਉਥੇ ਵੀ ਦੋ ਸ਼ੈੱਡ ਨਵੇਂ ਬਣੇ ਨੇ ਇਹਦਾ ਵੀ ਜਿੰਨੋ ਧਾਰ ਜੜੀ ਗਊਸ਼ਾਲਾ ਕਿਉਂ ਪੁਰਾਣੀ ਕਿਉਂ ਢੀ ਜਿਹੜੀ ਹੈਗੀ ਹੈ ਕਮਿਊਨਿਟੀ ਦੇ ਵਿੱਚ ਉਹਦਾ ਵੀ ਜਿੰਨੋ ਧਾਰ ਚੱਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਕਿ ਆਫਿਸ ਜਿਹੜੇ ਨੇ ਉਹ ਵੀ ਬਣ ਚੁੱਕੇ ਨੇ ਤੇ ਬਾਕੀ ਹੋਰ ਵੀ ਕੰਮ ਹੋ ਰਿਹਾ ਹੈ ਤਿੱਥੀ ਵੋਨ ਵੀ ਬਣ ਕੇ ਤਿਆਰ ਹੋ ਰਿਹਾ ਹੈ ਅਸੀਂ ਉਮੀਦ ਕਰਨੇ ਕਿ ਗਊ ਮਾਤਾ ਦੀ ਕਿਰਪਾ ਜਿਸ ਦੇ ਕੇ ਇਹਨਾਂ ਬਣੀ ਹੈ ਉਹ ਗਊ ਮਾਤਾ ਦੀ ਕਿਰਪਾ ਸਾਡੇ ਲੋਕਾਂ ਦੇ ਬਣੀ ਰਵੇ ਅੰਮ੍ਰਿਤਸਰ ਨਿਵਾਸੀਆਂ ਦੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈ ਉਹ ਸਾਰੇ ਅੰਮ੍ਰਿਤਸਰ ਜਨਤਾ ਨੂੰ ਮਿਲੇ ਅਸੀਂ ਇਹ ਗਊ ਮਾਤਾ ਨੂੰ ਪ੍ਰਾਰਥਨਾ ਕਰਦੇ ਆ ਪ੍ਰਮਾਤਮਾ ਨੂੰ ਪ੍ਰਾਰਥਨਾ ਕਰਦੇ ਆ ਔਰ ਮੈਂ ਸਾਰੇ ਹੀ ਜਿਹੜੇ ਇੱਥੇ ਪੱਤਰਕਾਰ ਪਹੁੰਚ ਆਏ ਨੇ ਉਹਨਾਂ ਦਾ ਧੰਨਵਾਦ ਕਰਨਾ ਵਾ ਔਰ ਮੈਂ ਬਹੁਤ ਸ਼ੁਕਰਗੁਜ਼ਾਰ ਆ ਮੇਰੇ ਸਾਥੀਆਂ ਦਾ ਕਿਉਂਕਿ ਮੈਂ ਜਿੰਨਾ ਸਹਿਯੋਗ ਮੈਂ ਨਹੀਂ ਕਰ ਸਕਦਾ ਸੀ ਮੇਰੇ ਸਾਥੀ ਨਹੀਂ ਸੀ ਕਰ ਸਕਦੇ ਜਿੰਨਾ ਸਹਿਯੋਗ ਮੇਰੇ ਸਾਥੀਆਂ ਨੇ ਮਿਲਿਆ ਹੈ ਮੇਰੇ ਟ੍ਰਸਟੀ ਦਾ ਮੇਰੇ ਐਡਵਾਈਜ਼ਰੀ ਕਮੇਟੀ ਦਾ ਮੇਰੇ ਸਧਾਰਨ ਸਭਾ ਦਾ ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ ਹੈ ਮੈਂ ਉਹਨਾਂ ਸਾਰਿਆਂ ਦਾ ਬਹੁਤ ਆਭਾਰੀ ਹਾਂ ਇਸ ਤੋਂ ਇਲਾਵਾ ਜਿਹੜਾ ਮੇਰਾ ਸਟਾਫ ਹੈ ਉਹ ਵੀ ਮੈਨੂੰ ਬਹੁਤ ਕਮਿਟਡ ਕਰ ਰਿਹਾ ਹੈ ਜਿੰਨਾ ਉਹਨਾਂ ਦੀ ਸੇਵਾ ਜਿਹੜੀ ਹੈਗੀ ਹੈ ਉਹ ਗਊ ਮਾਤਾ ਨੂੰ ਦੇ ਰਹੇ ਨੇ ਉਹ ਫਲ ਸਾਨੂੰ ਵੀ ਮਿਲ ਰਿਹਾ ਹੈ ਉਹਨਾਂ ਨੂੰ ਮਿਲ ਰਿਹਾ ਹੈ ਸਾਰੀ ਅਮਰਸਰ ਦੀ ਜਨਤਾ ਉਹਦਾ ਉਹ ਦਾ ਫਲ ਪਾ ਰਹੀ ਹੈ ਮੈਂ ਇਹਨਾਂ ਦੇ ਸਬਦਾਂ ਦੇ ਨਾਲ ਹੀ ਆਪ ਜੀ ਦਾ ਜੀ ਆਇਆ ਕਰਨਾ ਬਹੁਤ ਬਹੁਤ ਧੰਨਵਾਦ